ਅੱਜ ਆਪਾਂ ਲੋਕ ਸਭਾ ਲਈ ਇਕੱਤਰ ਹੋਏ ਹਾਂ। 1 ਤਾਰੀਖ ਨੂੰ ਮੇਰੇ ਸਤਿਕਾਰਯੋਗ ਬਜ਼ੁਰਗੋ, ਨੌਜਵਾਨ ਵੀਰੋ, ਸਾਡੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ, ਸਾਡੇ ਭੈਣ ਸਰਬਜੀਤ ਕੌਰ ਜੀ, ਜ਼ਿਲ੍ਹਾ ਪ੍ਰੀਸ਼ਦ ਦੀ ਚੇਅਰਮੈਨ ਅਤੇ ਦਰਜਾ ਬਦਰਜਾ ਪਿੰਡ ਦੇ ਪਤਵੰਤੇ ਸੱਜਣ, ਪੰਚ, ਨੰਬਰਦਾਰ ਸਾਰੇ, ਮੈਂ ਅੱਜ ਇੱਕ ਵਿਸ਼ੇ ਤੇ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ 70-75 ਸਾਲ ਦੀ ਆਜ਼ਾਦੀ ਤੋਂ ਬਾਅਦ ਸਾਡੇ ਨਾਲ ਪੋਲਿਟਿਕਸ ਵਿੱਚ ਹੌਲੀ ਹੌਲੀ ਨਿਘਾਰ ਆਉਣ ਲੱਗ ਗਿਆ। ਪਹਿਲਾਂ ਕਿਸੇ ਵੇਲੇ ਆਪਣੇ ਪੰਜਾਬ ਦੀ ਗੱਲ ਕਰ ਲਈਏ ਤੇ ਬੜੇ ਹੀ ਚੰਗੇ ਸਾਦੇ ਜਿਹੇ ਆਗੂ ਹੁੰਦੇ ਸੀਗੇ ਔਰ ਬਹੁਤ ਅੱਛੇ ਇਮਾਨਦਾਰ ਲੀਡਰਸ਼ਿਪ ਪੰਜਾਬ ਤੋਂ ਚੱਲੀ। ਗੱਲ ਤਾਂ ਦੇਸ਼ ਦੀ ਵੀ ਕਰ ਸਕਦੇ, ਪਰ ਮੈਂ ਪੰਜਾਬ ਦੀ ਗੱਲ ਕਰਦਾ। ਸਾਡੇ ਮਾਸਟਰ ਤਾਰਾ ਸਿੰਘ ਜੀ ਹੋਏ ਨੇ, ਉਹ ਹਿੰਦੂ ਪਰਿਵਾਰ ਵਿੱਚ ਪੈਦਾ ਹੋਏ, ਪਰ ਉਹ ਇੰਨੇ ਪਰਪੱਕ ਸਿੱਖ ਬਣੇ ਮੁੜ ਕੇ ਕਿ ਸਿੱਖਾਂ ਨੇ ਉਹਨਾਂ ਨੂੰ ਆਪਣੇ ਸਿਰ ਤੇ ਬਿਠਾ ਕੇ ਨਾ ਸਿਰਫ ਐਸਜੀਪੀਸੀ ਦਾ ਪ੍ਰਧਾਨ ਬਣਾਇਆ, ਬਲਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰੈਜ਼ੀਡੈਂਟ ਰਹੇ। ਔਰ ਇਸੇ ਤਰ੍ਹਾਂ ਹੀ ਕਾਂਗਰਸ ਵਿੱਚੋਂ ਵੀ ਉਸ ਵਕਤ ਸਰਦਾਰ ਪ੍ਰਤਾਪ ਸਿੰਘ ਕੈਰੋਂ ਵਰਗੇ, ਜਿਹੜੇ ਬਹੁਤ ਪੜ੍ਹੇ ਲਿਖੇ ਸੀ, ਬਾਹਰੋਂ ਪੜ੍ਹ ਕੇ ਆਏ ਸੀ, ਪੜ੍ਹਾਇਆ ਐਸਜੀਪੀਸੀ ਨੇ ਸੀ ਉਹਨਾਂ ਨੂੰ, ਐਸਜੀਪੀਸੀ ਦੇ ਖਰਚੇ ਤੇ। ਉਹਨਾਂ ਨੇ ਵੀ ਪੰਜਾਬ ਦੇ ਵਿੱਚ ਬਹੁਤ ਅੱਛੇ ਪੂਰਨੇ ਪਾਏ, ਚੰਗਾ ਰਾਜ ਕੀਤਾ। ਫਿਰ ਹੋਰ ਬੜੇ ਸਾਦੇ ਬੰਦੇ ਗਿਆਨੀ ਕਰਤਾਰ ਸਿੰਘ ਜੀ ਵਰਗੇ, ਜਿਹੜੇ ਇੰਨੇ ਸਾਦੇ ਸੀਗੇ ਕਿ ਉਹ ਪਜਾਮਾ ਟੰਗ ਕੇ ਇੱਥੇ ਮੋਢੇ ਤੇ ਤੇ ਚੰਡੀਗੜ੍ਹ ਦੇ ਸੈਕਟਰੀਏਟ 'ਚ ਵੜ ਜਾਂਦੇ ਸੀਗੇ। ਇੰਨਾ ਸਾਦਗੀ, ਇੰਨੀ ਨਿਮਰਤਾ ਔਰ ਇੰਨੇ ਅਸੂਲਾਂ ਦੇ ਪੱਕੇ ਸੀ ਲੋਕੀ ਕਿ ਜੇਲ੍ਹਾਂ ਕੱਟਣੀਆਂ ਮਨਜ਼ੂਰ ਸੀਗੀਆਂ, ਲੇਕਿਨ ਝੁਕਣਾ ਮਨਜ਼ੂਰ ਨਹੀਂ ਸੀ। ਇਸ ਦੇਸ਼ ਵਿੱਚ ਐਮਰਜੈਂਸੀ ਲੱਗੀ, ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੇ ਬੰਦੇ, ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਵਰਗੇ ਬੰਦੇ 19-19 ਮਹੀਨੇ ਕੈਦ ਕੱਟੀ, ਆਪਣੇ ਅਸੂਲਾਂ ਤੇ ਕਾਇਮ ਰਹੇ, ਪਿੱਛੇ ਨਹੀਂ ਹਟੇ। ਔਰ ਕਦਰਾਂ ਕੀਮਤਾਂ ਇਸ ਦੇਸ਼ ਵਿੱਚ ਪਹਿਲਾਂ ਬੜਾ ਹੀ ਮਜ਼ਬੂਤ ਹੁੰਦਾ ਸੀਗਾ। ਫਰਜ਼ ਕਰੋ ਰੇਲ ਹਾਦਸਾ ਹੋ ਗਿਆ, ਕੋਈ 40, 50, 100 ਬੰਦਾ ਇਕੱਠਾ ਕਿਤੇ ਮਰ ਜਾਂਦਾ ਸੀ ਤਾਂ ਰੇਲਵੇ ਮਿਨਿਸਟਰ ਤੋਂ ਅਸਤੀਫਾ ਲਿਆ ਜਾਂਦਾ ਸੀਗਾ। ਅਗਰ ਕੋਈ ਜਹਾਜ਼ ਦਾ ਹਾਦਸਾ ਹੋ ਜਾਣਾ ਤੇ ਜਹਾਜ਼ ਦੇ ਮੰਤਰੀ ਨੇ ਆਪਣੇ ਆਪ ਅਸਤੀਫਾ ਦੇ ਦਿੱਤਾ। ਅਗਰ ਕਿਸੇ ਹੋਰ ਡਿਪਾਰਟਮੈਂਟ ਵਿੱਚ ਕੋਈ ਮੋਟਾ ਕੋਈ ਘਪਲਾ ਹੋਣਾ ਤੇ ਉਸ ਮਿਨਿਸਟਰ ਨੇ ਆਪਣੇ ਆਪ ਹੀ ਅਸਤੀਫਾ ਦੇ ਦੇਣਾ ਕਿ ਮੈਂ ਇਹਦੀ ਜ਼ਿੰਮੇਵਾਰੀ ਚੱਕਦਾ। ਪਰ ਹੁਣ ਤਾਂ ਐਡਾ ਢੀਠਪਣਾ ਹੋ ਗਿਆ ਸਾਡੀ ਪੋਲਿਟਿਕਸ ਵਿੱਚ ਕਿ ਕੋਈ ਸੁਣਨ ਨੂੰ ਤਿਆਰ ਹੀ ਨਹੀਂਗਾ। ਆਹ ਕੱਲ੍ਹ ਦੀ ਇੱਕ ਬਲਕਾਰ ਸਿੰਘ, ਇਹਨਾਂ ਦਾ ਲੋਕਲ ਬਾਡੀਜ਼ ਦਾ ਮਿਨਿਸਟਰ ਆ ਆਮ ਆਦਮੀ ਪਾਰਟੀ ਦਾ, ਕੱਲ੍ਹ ਦੀ ਉਹਦੀ ਇੱਕ ਬੜੀ ਅਸ਼ਲੀਲ ਗੰਦੀ ਵੀਡੀਓ ਆਈ ਹੈ। ਕੋਈ 21 ਸਾਲ ਦੀ ਲੜਕੀ ਨੂੰ ਉਹ ਨੌਕਰੀ ਵਾਅਦਾ ਕਰਦਾ ਕਿ ਤੈਨੂੰ ਮੈਂ ਨੌਕਰੀ ਦਊਂਗਾ ਤੇ ਤੂੰ ਮੇਰੇ ਨਾਲ ਤਾਅਲੁਕਾਤ ਬਣਾ।
ਉਸ ਪੱਤਰਕਾਰ ਨੇ ਉਹਦੀ ਜਿਹੜੀ ਵੀਡੀਓ ਦਾ ਸੀ, ਲੜਕੀ ਦਾ ਮੂੰਹ ਉਹਦਾ ਬਲਰ ਕਰਤਾ ਤਾਂ ਕਿ ਲੜਕੀ ਦੀ ਕੋਈ ਪਤਾ ਨਾ ਲੱਗ ਸਕੇ, ਕਿਉਂਕਿ ਲੜਕੀ ਦੀ ਬਹੁਤ ਜ਼ਿਆਦਾ ਬਦਨਾਮੀ ਹੋਣੀ ਸੀਗੀ। ਉਹ ਅਸਲ ਵੀਡੀਓ ਉਹਨਾਂ ਦੇ ਕੋਲ ਆ, ਸਾਰੇ ਪੱਤਰਕਾਰਾਂ ਦੇ ਕੋਲ, ਪਰ ਉਸ ਲੜਕੀ ਦਾ ਚਿਹਰਾ ਛੁਪਾ ਕੇ ਇਸ ਮਿਨਿਸਟਰ ਦਾ ਜਿਹੜਾ ਉਹਦੇ ਨਾਲ ਗੰਦੀਆਂ ਹਰਕਤਾਂ ਕਰਦਾ, ਇਹ ਸਾਰੀ ਗੱਲ ਦੁਨੀਆ ਦੇ ਵਿੱਚ ਉਹਦੀ ਵੀਡੀਓ ਫੈਲ ਚੁੱਕੀ ਹੈ। ਪਰ ਬੜੇ ਸੋਹਣੇ ਭਗਵੰਤ ਮਾਨ ਢੀਠ ਬਣੇ ਹੋਏ ਬੈਠੇ ਨੇ, ਬੜਾ ਫਖਰ ਮਹਿਸੂਸ ਕਰਦੇ ਨੇ ਕਿ ਅਸੀਂ ਬਲਕਾਰ ਸਿੰਘ ਵਰਗਾ ਯੋਧਾ ਬੰਦਾ ਸਾਡੇ ਪੰਜਾਬ ਦਾ ਮਿਨਿਸਟਰ ਹੈ। ਕੀ ਇਹ ਬਦਲਾਵ ਸੀ ਮੇਰੇ ਵੀਰੋ? ਬਦਲਾਵ ਤਾਂ ਅਸੀਂ ਇਹ ਸੋਚਿਆ ਸੀਗਾ ਕਿ ਤੁਸੀਂ ਕਾਂਗਰਸੀਆਂ ਅਕਾਲੀਆਂ ਦੀਆਂ ਮਾੜੀਆਂ ਕਦਰਾਂ ਕੀਮਤਾਂ ਤੋਂ ਬਿਹਤਰ ਕਰਕੇ ਸਾਡੇ ਪੰਜਾਬ ਨੂੰ ਚੰਗੀ ਲੀਡਰਸ਼ਿਪ ਪ੍ਰੋਵਾਈਡ ਕਰੋਗੇ, ਸਾਡੇ ਦੇਸ਼ ਨੂੰ ਚੰਗੀ ਲੀਡਰਸ਼ਿਪ ਪ੍ਰੋਵਾਈਡ ਕਰੋਗੇ। ਪਰ ਆਹ ਤਾਂ ਇਹਨਾਂ ਦੀ ਕਰਤੂਤਾਂ ਮਗਰਲਿਆਂ ਨਾਲੋਂ 100 ਗੁਣਾ ਘਿਨਾਉਣੀਆਂ ਤੇ ਮਾੜੀਆਂ ਨੇ। ਇਹ ਈਕੋ ਘਟਾ ਦਿਓ ਥੋੜ੍ਹੀ ਜਿਹੀ। ਇਸੇ ਤਰ੍ਹਾਂ ਹੀ ਤੁਹਾਨੂੰ ਯਾਦ ਹੋਵੇਗਾ ਕਿ ਮੈਂ ਇੱਕ ਕਟਾਰੂ ਚੱਕ ਮਿਨਿਸਟਰ ਹੈ ਇਹਨਾਂ ਦਾ ਪਠਾਨਕੋਟ ਦਾ, ਉਹ ਖੁਰਾਕ ਮਿਨਿਸਟਰ ਹੈ ਕਿ ਕੀ ਆ, ਉਹਦੀ ਵੀ ਇੱਕ ਮੇਰੇ ਕੋਲ ਵੀਡੀਓ ਕਲਿੱਪ ਲੈ ਕੇ ਆਏ। ਉਹ ਇੱਕ ਨੌਜਵਾਨ ਦਾ ਮੁੰਡੇ ਦਾ ਸ਼ੋਸ਼ਣ ਕਰ ਰਿਹਾ ਉਸ ਵੀਡੀਓ 'ਚ। ਮੈਂ ਜਦੋਂ ਵੀਡੀਓ ਦੇਖੀ, ਐਡੀ ਗੰਦੀ ਸੀ, ਮੈਂ ਕਿਹਾ ਜੇ ਇਹ ਸੋਸ਼ਲ ਮੀਡੀਆ ਤੇ ਚਲੇਗੀ ਤਾਂ ਸਾਡੇ ਤਾਂ ਨੌਜਵਾਨਾਂ ਦੇ ਉੱਤੇ ਬੜਾ ਭੈੜਾ ਅਸਰ ਪਵੇਗਾ। ਅਸੀਂ ਉਹ ਵੀਡੀਓ ਨੂੰ ਚੱਕ ਕੇ ਤੇ ਰਾਜਪਾਲ ਪੰਜਾਬ ਨੂੰ ਮੈਂ ਮਿਲ ਕੇ ਉਹਨਾਂ ਨੂੰ ਦੇ ਦਿੱਤੀ। ਰਾਜਪਾਲ ਪੰਜਾਬ ਨੇ ਉਸ ਵੀਡੀਓ ਨੂੰ ਫੋਰੈਂਸਿਕ ਜਿਹੜੀ ਲੈਬੋਰਟਰੀ ਹੁੰਦੀ ਆ ਕਿ ਕਿਤੇ ਗਲਤ ਤਾਂ ਨਹੀਂ ਬਣਾਈ, ਉਹਦੇ ਕੋਲੋਂ ਤਸਦੀਕ ਕਰਾਇਆ, ਉਹ ਦਰੁਸਤ ਪਾਈ ਗਈ। ਰਾਜਪਾਲ ਪੰਜਾਬ ਨੇ ਭਗਵੰਤ ਮਾਨ ਨੂੰ ਚਿੱਠੀ ਲਿਖੀ ਕਿ ਏਦਾਂ ਦਾ ਜਿਹੜਾ ਗੰਦਾ ਮੰਤਰੀ ਤੇਰਾ ਲਾਲ ਚੰਦ ਕਟਾਰੂ ਚੱਕ, ਇਹਨੂੰ ਬਾਹਰ ਕੱਢਿਆ ਜਾਵੇ। ਨਹੀਂ ਕੱਢਿਆ ਮੇਰੇ ਵੀਰੋ। ਦੱਸੋ, ਏਦਾਂ ਦੀ ਕਿਸੇ ਪਾਰਟੀ ਵਿੱਚ ਕੋਈ ਬੰਦੇ ਹਨ ਜਿਹੜੇ ਆਹ ਅਸ਼ਲੀਲ ਹਰਕਤਾਂ ਕਰਨ, ਕੁੜੀਆਂ ਤੇ ਮੁੰਡਿਆਂ ਦਾ ਸ਼ੋਸ਼ਣ ਕਰਨ ਤੇ ਬੜੇ ਚੌੜੀਆਂ ਛਾਤੀਆਂ ਕਰਕੇ ਮਿਨਿਸਟਰ ਬਣੇ ਫਿਰਦੇ ਨੇ ਯਾਰ? ਔਰ ਉਦਾਂ ਦਾ ਭਗਵੰਤ ਤੇ ਮੈਂ ਹੈਰਾਨ ਆ, ਉਹ ਕਿੱਦਾਂ ਮੱਥੇ ਲੱਗਦਾ ਹੋਊਗਾ ਇਹਨਾਂ ਦੇ ਮੂੰਹ? ਜਦੋਂ ਵੀਡੀਓ ਤਾਂ ਹੁਣ ਅਕਸਰ ਸਾਰਿਆਂ ਨੇ ਦੇਖ ਲੈਣੀ ਆ, ਉਹ ਕਿਹੜੇ ਮੂੰਹ ਨਾਲ ਮੱਥੇ ਲੱਗੇਗਾ ਬਲਕਾਰ ਸਿੰਘ ਦੇ? ਤੇ ਕਟਾਰੂ ਚੱਕ ਦੇ ਤਾਂ ਰੋਜ਼ ਮੱਥੇ ਲੱਗਦਾ। ਅੱਛਾ, ਅਫਸਰਾਂ ਦੇ ਬੜਾ ਹੈਰਾਨ ਆ ਮੈਂ, ਉਹ ਅਫਸਰ ਇਹਨਾਂ ਮੰਤਰੀਆਂ ਦੇ ਕਿੱਦਾਂ ਮੱਥੇ ਲੱਗਣਗੇ? ਉਹਨਾਂ ਦੇ ਘਰਾਂ 'ਚ ਬੱਚੇ ਨੇ, ਲੜਕੀਆਂ ਨੇ, ਬੇਟੇ ਨੇ, ਘਰ ਵਾਲੀਆਂ ਨੇ, ਔਰਤਾਂ ਨੇ, ਕਿੱਦਾਂ ਮੱਥੇ ਲੱਗਦੇ ਹੋਣਗੇ? ਔਰ ਮੈਂ ਉਹਨਾਂ ਦੇ ਆ ਬਲਕਾਰ ਸਿੰਘ ਦੇ ਕਟਾਰੂ ਚੱਕ ਦੇ ਵੋਟਰਾਂ ਦੇ ਬੜਾ ਹੈਰਾਨ ਆ, ਉਹ ਕਿਹੜੇ ਮੂੰਹ ਦੇ ਨਾਲ ਜਾ ਕੇ ਉਹਦੇ ਗਲ 'ਚ ਹਾਰ ਪਾਉਂਦੇ ਹੋਣਗੇ? ਕੀ ਹਾਰ ਪਾ ਕੇ ਕਹਿੰਦੇ ਹੋਣਗੇ ਬਹੁਤ ਚੰਗਾ ਕੰਮ ਕੀਤਾ, ਥਾਪੀ ਦਿੰਦੇ ਹੋਣਗੇ ਕਿ ਤਗੜਾ ਹੋ ਕੇ ਹੋਰ 10-12 ਏਦਾਂ ਦੇ ਸਕੈਂਡਲ ਕਰ। ਇੱਥੇ ਖੜੇ ਆ। ਬਾਕੀ ਕੰਮਾਂ ਦੀਆਂ ਗੱਲਾਂ, ਦੂਜੀਆਂ ਗੱਲਾਂ, ਇਹ ਤਾਂ ਇਹਨਾਂ ਦਾ ਝੂਠ ਐਡਾ ਕੁ ਵੱਡਾ ਸਾਬਤ ਹੋਇਆ ਨਾ। ਔਰ ਤਿੰਨ ਚਾਰ ਗੱਲਾਂ ਮੈਂ ਗਿਣਾ ਦੇਣੀਆਂ, ਸਾਡਾ ਅੱਜ ਥੋੜਾ ਰੁਝੇਵੇਂ ਜ਼ਿਆਦਾ ਨੇ। ਇਹਨਾਂ ਦੇ ਕਿਰਦਾਰ ਦੀ ਗੱਲ ਕਰਦਾ ਮੈਂ ਅੱਜ। ਚਲੋ, ਸੜਕਾਂ ਬਣੀਆਂ ਨਹੀਂ ਬਣੀਆਂ, ਨਾਲੀਆਂ ਬਣੀਆਂ ਨਹੀਂ ਬਣੀਆਂ, ਸਾਡੇ ਸਕੂਲ ਅਪਗ੍ਰੇਡ ਕੀਤੇ ਨਹੀਂ ਕੀਤੇ, ਉਹ ਘੱਟੋ ਘੱਟ ਯਾਰ ਕਿਰਦਾਰ ਤਾਂ ਚੰਗਾ ਰੱਖੋ।
Subscribe to One India channel and never miss an update.